ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹੜੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਕੋਈ ਤਾਜ਼ੀਆਂ ਸੂਈਆਂ ਤੇ ਇੱਕ ਤੋਕੜ ਵੀ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਹਾਂਜੀ ਠੀਕ ਹੈ, ਤੁਸੀਂ ਸੁਣਾਓ?
ਵਧੀਆ ਵਧੀਆ, ਬੜੇ ਚਿਰਾਂ ਬਾਅਦ ਦਰਸ਼ਨ ਦਿੱਤੇ ਜੀ ਅੱਜ।
ਹਾਂਜੀ, ਇਸ ਤਰ੍ਹਾਂ ਹੀ ਫਿਰ ਸਿਆਲ 'ਚ ਠੰਡ ਠੁੰਡ ਰਹੀ ਤੇ ਇੱਕ ਦੋ ਡੰਗਰ ਲਿਆਉਣੇ, ਉਹ ਵਿਕ ਜਾਂਦੇ, ਭੈਣ ਭਰਾ ਹੀ ਲੈ ਜਾਂਦੇ, ਵਪਾਰੀ ਆਪਣੇ।
ਠੀਕ ਆ।
ਹਾਂਜੀ, ਤੇ ਉਹ ਵੀ ਹੁਣ ਗਰਮੀ ਆਉਣ ਡਈ ਆ ਤੇ ਅਸੀਂ ਆਖਿਆ ਚਲੋ ਆਪਾਂ ਆਪਣੇ ਗਾਹਕਾਂ ਨੂੰ ਵਿਖਾ ਦਈਏ ਵੀ ਆਪਾਂ ਕੰਮ ਚਾਲੂ ਕਰਦਾ ਵੀਡੀਓ ਪਾਉਣ ਦਾ।
ਅੱਛਾ, ਚਾਲੂ ਕਰਤਾ ਫੇਰ।
ਹਾਂਜੀ ਹਾਂਜੀ।
ਠੀਕ ਠੀਕ ਹੈ।
ਹਾਂ,
ਚਲੋ ਨਾਮ ਦੱਸ ਦਿਓ ਇੱਕ ਵਾਰੀ।
ਹਰਵਿੰਦਰ ਸਿੰਘ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਚੁਰਾਸੀ ਤਿੰਨ ਚੁਹੱਤਰ ਅਠੱਤਰ ਦੋ ਛਿਆਨਵੇਂ।
ਠੀਕ ਹੈ ਜੀ।
ਹਾਂਜੀ
ਤੇ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਹੀ ਹੈ ਜਿਹੜੀ, ਇਹ ਤੋਂ ਹੀ ਆਪਾਂ ਕਰ ਲਈਏ।
ਹਾਂ ਹਾਂਜੀ, ਆਹ ਡੱਬੀ। ਹਾਂਜੀ,
ਕਿੰਨਵਾਂ ਸੂਆ ਜੀ ਇਹਦਾ?
ਇਹਦਾ ਤੀਸਰਾ ਸੂਆ ਜੀ।
ਤੀਸਰਾ ਸੂਆ ਆ।
ਹਾਂਜੀ,
ਤੇ ਕਿੰਨਾ ਚਿਰ ਹੋਇਆ ਜੀ ਸੂਈ ਨੂੰ?
ਇਹਨੂੰ ਵੀਹ ਕੁ ਦਿਨ ਹੋ ਗਏ, ਪੰਜੀ ਕੋਈ ਮਹੀਨਾ ਲਾ ਲੇ।
ਅੱਛਾ,
ਇਹਦਾ ਉਹ ਬੱਚਾ ਜੀ, ਇਹ ਵਿਸ਼ਾਲ ਕਿੱਥੇ ਬੱਚਾ ਇਹਦਾ?
ਠੀਕ।
ਬਾਹਰ ਆ, ਉਧਰ ਵਿਖਾ ਦਨੇ ਗਾਈ ਦੇ ਨਾਲ ਹੀ।
ਚਲੋ ਕੋਈ ਨਹੀਂ, ਬੱਚਾ ਦਿਖਾ ਦਿੰਦੇ ਹੁੰਦੇ ਆਪਾਂ।
ਹਾਂਜੀ, ਇਹਦੇ ਕੋਲ ਦੁੱਧ ਹੁਣ ਜਿਹੜਾ ਤੇਰਾਂ ਲੀਟਰ ਆ, ਤੁਸੀਂ ਬਾਰਾਂ ਲੀਟਰ ਦੀ ਆਪਣੀ ਗਰੰਟੀ ਆ, ਪੱਕਾ ਬਿਲਕੁਲ ਬਾਰਾਂ, ਜਿੰਨਾ ਮਰਜ਼ੀ ਭਾਵੇਂ ਤਿੰਨ ਟਾਈਮ ਚਵਾਵੇ।
ਤੇ ਦੁੱਧ ਕਿੰਨਾ ਜੀ ਇਹਦੇ ਕੋਲ? ਪੱਕਾ ਦੁੱਧ ਹੈਗਾ ਜਿਹੜਾ ਕੋਈ ਦੋ ਟਾਈਮ ਚੋ ਕੇ ਲੈ ਜੇ। ਤੋਰੋ ਫਿਰ ਇਹਨੂੰ ਇੱਕ ਵਾਰੀ।
ਦੱਸ ਦਈਏ ਮਾੜੀ ਜੀ, ਇਹ ਵੀ ਆਪਣੇ ਭੈਣ ਭਰਾ, ਚਲੋ ਆਪਾਂ ਝੂਠ ਨਹੀਂ ਬੋਲਣਾ।
ਹਾਂਜੀ, ਠੀਕ ਹੈ। ਹਾਂਜੀ।
ਆਹ ਜਿਹੜਾ ਥਣ ਆ ਇਹ ਮਗਰਲਾ, ਇਹਦੇ 'ਚ ਪਾਈ ਆ ਕੇ ਦੁੱਧ ਦਾ ਫਰਕ ਆ, ਘੱਟ ਆ, ਪਾਈ ਆ ਕੇ ਦੁੱਧ ਦੂਜੇ ਥਣਾਂ ਨਾਲੋਂ ਘੱਟ ਆ।
ਕਿਹੜਾ ਮਗਰਲਾ? ਹਾਂਜੀ, ਘੱਟ ਆ।
ਜਿਹੜੀ ਗੱਲ ਦੱਸ ਦੇਣੀ ਉਹ ਆਪਾਂ ਪਹਿਲਾਂ, ਕਿਉਂਕਿ ਆਪਣਾ ਤਸੱਲੀ ਕਰਕੇ ਲਾਵੇ ਲੈ ਕੇ ਜਾਵੇ।
ਠੀਕ ਆ। ਆਹੋ, ਚਲੋ ਇਹ ਤੇ ਚੀਜ਼ਾਂ ਦੱਸਣੀਆਂ ਚਾਹੀਦੀਆਂ ਪਹਿਲਾਂ ਹੀ, ਹਨਾ।
ਜਿਹੜੀ ਗੱਲ ਜ਼ਿਆਦਾ ਨਹੀਂ ਫਰਕ ਹੈਗਾ, ਸਿਰਫ ਇੱਕੋ ਪਾਈ ਦਾ।
ਠੀਕ ਹੈ, ਤੋ ਤੋਰੋ ਹਾਂ ਫਿਰ ਇਹਨੂੰ।
ਹਾਂਜੀ, ਟੀਕੇ ਆਪਾਂ ਬਾਕੀ ਟੈਟਸ ਦੇ ਲਾਏ ਆ ਤੇ ਇਹ ਵੀ ਡਾਕਟਰ ਸਾਹਿਬ ਕਹਿੰਦੇ ਹੋ ਜਾਣਗੇ, ਕੋਈ ਪੰਜ ਕੁ ਟੀਕੇ ਲੱਗਣੇ, ਤਿੰਨ ਲੱਗ ਗਏ ਆ, ਦੋ ਕੁ ਰਹਿ ਗਏ, ਪਿੱਛੋਂ ਘਰ ਵਾਲੇ ਦੇ ਘਰੋਂ ਘੱਟ ਗਏ।
ਅੱਛਾ, ਠੀਕ ਠੀਕ ਹੈ ਜੀ। ਅੱਛਾ, ਪਿੱਛੋਂ ਇਸ ਤਰ੍ਹਾਂ ਹੀ ਆਇਆ ਵਾ।
ਹਾਂਜੀ ਹਾਂਜੀ, ਉਹਨਾਂ ਕੇਅਰ ਨਹੀਂ ਕੀਤੀ, ਆਪਾਂ ਤਾਂ ਲਾਤੇ ਟੀਕੇ ਤਿੰਨ।
ਠੀਕ ਹੈ।
ਹਾਂਜੀ
ਆਹ ਬੱਚਾ ਜੀ ਇਹਦਾ?
ਹਾਂਜੀ, ਆਹ ਬੱਚਾ ਜੀ ਇਹਦਾ, ਆਹ ਵੇ ਆਹ ਵੇ, ਹਾਂ ਚਲ।
ਆਹ ਬੱਚਾ ਜੀ ਇਹਦਾ। ਠੀਕ ਹੈ ਜੀ, ਲੈ ਜਾਓ ਜੀ।
ਹਾਂਜੀ, ਵੱਛਾ ਜੀ।
ਠੀਕ ਹੈ ਜੀ।
ਹਾਂਜੀ,
ਬਾਕੀ ਦੁੱਧ ਦੀ ਕੋਈ ਵੀਰ ਆਪਣੀ ਚਵਾਈ ਕਰਕੇ ਲੈ ਜੇ। ਤੇ ਕੀ ਰੱਖਣਾ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਮੁੱਲ ਤੇ ਭਾਜੀ ਜਿਸ ਤਰ੍ਹਾਂ ਵੱਡੀ ਵੈੜ ਹੀ ਮੰਨ ਲਓ, ਤੇ ਜਿੰਨਾ ਮਰਜ਼ੀ ਰੱਖ ਲੈਂਦੇ, ਚਲੋ ਉਹਨਾਂ ਸਾਂਭੀ ਸੁੰਭੀ ਨਹੀਂ ਆ, ਤੇ ਇੱਕ ਥਣ ਤਾਂ ਚਲੋ ਕਰਕੇ ਆਪਾਂ ਤੇ ਇਹਦਾ ਪੈਂਤੀ ਹਜ਼ਾਰ ਰੁਪਈਆ ਰੇਟ।
ਹਾਂਜੀ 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 ਹਾਂਜੀ। ਪੈਂਤੀ ਹਜ਼ਾਰ ਆ।
ਹਾਂਜੀ, ਦੱਸ ਦਿਓ ਤੁਸੀਂ ਜਿੰਨਾ ਕਰਨਾ ਕਰ ਹੈ।
ਵਿੱਚੋਂ ਕਰਨਾ ਮਾਨਤਨ? ਕਿੰਨੇ ਦੀ ਕਰ ਦਈਏ?
ਕਿੰਨੇ ਦੀ ਦੇ ਦਈਏ ਜਾਇਜ਼ ਜੀ?
ਤਿੰਨ ਹਜ਼ਾਰ ਮਾਨ ਕਰ ਦਾਂਗੇ, ਬੱਤੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਬੱਤੀ ਹਜ਼ਾਰ ਦੀ ਦੇ ਦੋਗੇ। ਹੋਰ ਕਰ ਦੋਗੇ ਮਾਨ ਮੌਕੇ ਤੇ?
ਕਰਦਾ ਇਹ ਮੌਕੇ ਤੇ ਜਦੋਂ ਭੈਣ ਭਰਾ ਨੇ ਫੋਨ ਲਾਇਆ ਨਾ, ਤੇ ਆਪਾਂ ਉਹਦੀ ਕਦਰ ਪੂਰੀ ਫੁੱਲ ਮਾਨ ਕਰਾਂਗੇ ਜਿੰਨਾ।
ਅੱਛਾ, ਪੂਰਾ ਫੁੱਲ ਹੋਊਗਾ ਮਾਨ ਤਾਨ, ਫੋਨ ਲਾਵੇ ਇੱਕ ਵਾਰੀ ਹਨਾ ਕੋਈ।
ਹਾਂ ਹਾਂਜੀ ਹਾਂਜੀ, ਫੋਨ ਲਾਵੇ ਜ਼ਰੂਰ।
ਤੇ ਦੁੱਧ ਬਾਰਾਂ ਲੀਟਰ ਘਰੋਂ ਚਵਾ ਕੇ ਦੋਗੇ?
ਹਾਂਜੀ, ਬਾਰਾਂ ਤੋਂ ਤੇਰਾਂ ਹੀ ਆ ਦੁੱਧ, ਆਪਾਂ ਬਾਰਾਂ ਦੀ ਗਰੰਟੀ ਦਿੰਨੇ ਆ।
ਅੱਛਾ, ਠੀਕ ਆ।
ਫਿਰ ਇਹ ਵੀ ਤਿੰਨ ਟੀਕੇ ਲਾ ਤੇ ਨਾਲ ਦੋ ਟੀਕੇ ਵੀ ਦੇ ਦਾਂਗੇ ਜਿਹੜੇ ਰਹਿ ਗਏ ਆ। ਪੰਜ ਪੰਜਾਂ ਦਾ ਕੋਰਸ ਹੈ, ਡਾਕਟਰ ਨੇ ਦੱਸਿਆ, ਤੇ ਉਹ ਪਾਈਆ ਦਾ ਫਰਕ ਹੈ, ਬਰਾਬਰ ਕਰ ਜਾਣਾ ਇਹਨੇ, ਕੋਈ ਗੱਲ ਨਹੀਂ।
ਅੱਛਾ, ਠੀਕ ਆ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਹੁਣ ਆ ਦੂਸਰੇ ਨੰਬਰ ਤੇ ਜੀ,
ਹਾਂਜੀ, ਇਹ ਤੋਕੜ ਜੇ।
ਇਹ ਇਕੱਲੀ ਤੋਕੜੀ ਆ?
ਹਾਂਜੀ, ਨਹੀਂ ਇਹ ਨਾ ਗੱਬਣ ਹੈਗੀ ਆ, ਇਹ ਨਾ ਆਪਾਂ ਨਹੀਂ ਚੈੱਕ ਕਰਾਈ, ਰਾਤੀ ਆਈ ਹਨੇਰੇ ਤੇ ਹੁਣ ਬੜੀ ਭੱਜ ਦੜਕੇ ਚ ਨਾ ਇੱਕ ਗਾਈ ਵੀ ਅੱਗੀ ਆ, ਉਹ ਹੁਣੇ ਅਜੇ ਵੈੜ ਲੈ ਕੇ ਆਏ ਆਪਾਂ ਤੁਹਾਡੇ ਅੱਗੇ ਅੱਗੇ ਹੀ, ਤੇ ਅਸੀਂ ਕਰਾਉਣੀ ਚੈੱਕ ਤੇ ਡਾਕਟਰ ਹੋ ਗਿਆ ਲੇਟ ਆਪਣਾ।
ਅੱਛਾ। ਅੱਛਾ, ਠੀਕ ਹੈ। ਅੱਛਾ,
ਤੇ ਆਪਾਂ ਨਾ ਜਿਹੜਾ ਭੈਣ ਭਰਾ ਆਪਣੇ ਕੋਲ ਗਾਈ ਜਦੋਂ ਲੈਣ ਆਏਗਾ ਨਾ, ਆਪਾਂ ਉਸੇ ਵੇਲੇ ਮੌਕੇ ਤੇ ਡਾਕਟਰ ਸੱਦ ਕੇ ਨਾ ਮੰਨ ਲਓ ਚੈੱਕ ਕਰਾ ਕੇ ਤਸੱਲੀ ਕਰਕੇ ਦਾਂਗੇ।
ਹਾਂਜੀ। ਅੱਛਾ।
ਜੇ ਨਿਕਲੇਗੀ ਫੰਡਰ ਤੇ ਫਿਰ ਆਪਾਂ ਪੰਜ ਹਜ਼ਾਰ ਘੱਟ ਕਰਾਂਗੇ, ਜੇ ਨਿਕਲੀ ਗੱਭਣ ਤੇ ਫਿਰ ਪੰਜ ਹਜ਼ਾਰ ਵੱਧ।
ਅੱਛਾ,
ਗੱਭਣ ਦਾ ਮੁੱਲ ਇਹਦਾ ਪੰਜੀ ਹਜ਼ਾਰ ਆ ਤੇ ਜਿਹੜੀ ਖਾਲੀ ਨਿਕਲੀ ਤੇ ਫਿਰ ਵੀਹ ਹਜ਼ਾਰ ਆ।
ਕਿੰਨਾ ਦੁੱਧ ਇਹਦੇ ਕੋਲ? ਅੱਛਾ, ਹਾਂਜੀ, ਦੁੱਧ ਕਿੰਨਾ ਇਹਦੇ ਕੋਲ?
ਦੁੱਧ ਇਹ ਕੋ ਛੇ ਲੀਟਰ ਜੋ ਦੋ ਟਾਈਮਾਂ ਦਾ।
ਅੱਛਾ,
ਇਹ ਨਾ ਛਿਆਨਵੇਂ ਹਜ਼ਾਰ ਦੀ ਫਤਿਹਗੜ੍ਹ ਵਾਲੇ ਸਰਪੰਚ ਕੋਲ ਵੇਲਸੋਂ ਕੋ ਆਈ ਹੈ ਗਾਈ, ਤੇ ਆਪਾਂ ਨੂੰ ਵਿੱਚ ਭੈਣ ਭਰਾ ਪਾ ਕੇ ਕੋਈ ਗੱਭਣ ਲੈ ਗਿਆ ਕੱਲ।
ਹਾਂਜੀ, ਠੀਕ ਹੈ, ਠੀਕ ਹੈ। ਤੇ ਸੱਜਣ ਨੇ ਕਿੰਨਾ ਕੁ ਚਵਾਇਆ ਇਹਨੇ?
ਸੱਜਰ ਤਾਂ ਭਾਜੀ ਇਹ ਪੰਜੀ ਛੱਬੀ ਲੀਟਰ ਦੁੱਧ ਦਿੰਦੀ ਰਹੀ ਆ, ਪਿਓਰ ਸ਼ਾਹੀਵਾਲ ਜੀ।
ਠੀਕ ਹੈ ਜੀ। ਤੋਰੋ ਹਾਂ ਫਿਰ ਇੱਕ ਵਾਰੀ ਨਾ।
ਹਾਂਜੀ,
ਹੁਣ ਦੁੱਧ ਹੈਗਾ ਛੇ ਲੀਟਰ ਪੱਕਾ ਇਹਦੇ ਕੋਲ।
ਛੇ ਲੀਟਰ ਪੱਕਾ ਦੁੱਧ ਆ, ਦੁੱਧ ਸੱਤ ਹੀ ਇਹ ਵੀ ਸਾਡੇ ਕੋਲ ਪੱਠੇ ਮਾੜੇ ਮੋਟੇ ਘੱਟ ਖਾਣ ਡਈ ਆ।
ਤੇ ਉਸ ਤਰ੍ਹਾਂ ਗੱਬ ਗੱਬਣ ਕਿੰਨੇ ਚਿਰ ਦੀ ਦੱਸੀ ਉਹਨਾਂ ਨੇ?
ਉਹਨਾਂ ਭਾਜੀ ਇਹ ਦੱਸੀ ਜੋ ਸਵਾ ਦੋ ਮਹੀਨੇ ਪੂਰੀ,
ਅਜੇ ਚੈੱਕ ਪਾਸ ਨਹੀਂ ਹੋਈ ਹੈ।
ਤੇ ਆਪਾਂ ਨਹੀਂ ਕਰਾਈ, ਉਹਨਾਂ ਚੈੱਕ ਕਰਾਈ ਆ, ਉਹ ਕਹਿੰਦੇ ਸੂਣ ਵਾਲੀ ਆ, ਗਰੰਟੀ ਉਹਨਾਂ ਦੀ ਗਰੰਟੀ ਆ।
ਅੱਛਾ, ਉਹਨਾਂ ਪਿੱਛੇ ਪਿ-
ਉਹਨਾਂ ਵੀ ਸਾਡੇ ਨਾਲ ਇਹੋ ਕੀਤਾ, ਖਾਲੀ ਨਿਕਲੂ ਪੰਜ ਹਜ਼ਾਰ ਘੱਟ ਦੇ ਦੇ।
ਠੀਕ ਹੈ ਜੀ। ਇਸ ਤਰ੍ਹਾਂ ਹੀ ਪਿੱਛੋਂ ਆਈ ਆ ਤੇ ਇਸ ਤਰ੍ਹਾਂ ਹੀ ਹੁਣ ਗਾਂਹ ਜਾਣੀ ਹੈ।
ਹਾਂ, ਟਾਈਮ ਹੀ ਨਹੀਂ ਲੱਗਾ ਹੁਣ ਚੈੱਕ ਕਰਾਉਣ ਦਾ, ਡਾਕਟਰ ਨੂੰ ਕੀਤਾ ਸਵੇਰੇ ਫੜ ਤੇ ਫੋਨ, ਕਿਉਂਕਿ ਆਪਣੇ ਡਾਕਟਰ ਕੋਲ ਕਰਾਈ।
ਠੀਕ ਹੈ ਜੀ। ਵੀਰ ਜੀ ਹੋਣੀ ਕਹਿੰਦੇ ਕਿ ਪਿੱਛੋਂ ਉਹਨਾਂ ਨੇ ਚੈੱਕ ਕਰਾਈ ਆ ਤੇ ਉਹ ਕਹਿੰਦੇ ਕਿ ਗੱਭਣ ਆ, ਬਾਕੀ ਇੱਥੋਂ ਕਹਿੰਦੇ ਕਿ ਚੈੱਕ ਕਰਾ ਕੇ ਦੇਵਾਂਗੇ। ਵੀਰ ਜੀ ਉਹਨਾਂ ਨੇ ਘਰੇ ਨਹੀਂ ਚੈੱਕ ਕਰਾਈ ਜਿਹੜੀ ਆਪ, ਉਸ ਤਰ੍ਹਾਂ ਜਿਹੜੀ ਚੰਗੇ ਕੱਦ ਕਾਠ ਦੀ ਆ। ਤੇ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ। ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ। ਦੱਸੀਏ ਵੀਰ ਜੀ ਇਹ
ਰੇਟ ਦੱਸਤਾ ਨਾ ਆਪਾਂ ਦੱਸੀ।
ਤੇ ਆ ਜਿਹੜੀ ਹੁਣ ਤੀਸਰੇ ਨੰਬਰ ਤੇ ਜੀ, ਇਹ ਸਾਂਭੀ ਸੁੰਭੀ ਇਹ ਵੀ ਕਿਸੇ ਨੇ ਘੱਟ ਹੀ ਆ ਹਨੇ।
ਹਾਂਜੀ, ਇਹ ਏਜੰਸੀ ਹੈ, ਘਾਟੀ ਸਾਂਭੀ। ਹਾਂਜੀ
ਹਾਂ, ਦੇਖ ਸਕਦੇ ਜੇ ਉਸ ਤਰ੍ਹਾਂ ਹੀ ਕਿਤੇ ਬੱਝੀ ਬੁੱਝੀ ਰਹੀ ਥੋੜੀ ਜਿਹੀ ਜਗ੍ਹਾ ਤੇ।
ਹਾਂਜੀ,
ਤੇ ਕਿੰਨਾ ਜਿਹਦੇ ਕੋਲ ਦੁੱਧ?
ਇਹਦੇ ਕੋਲ ਦੁੱਧ ਗਿਆਰਾਂ ਕਿਲੋ ਜੋ, ਦਸ ਕਿਲੋ ਦੀ ਆਪਾਂ ਗਰੰਟੀ ਦਿੰਨੇ।
ਤੇ
ਅਜੇ ਇਹਨੂੰ ਚੌਥਾ ਪੰਜਵਾਂ ਦਿਨ ਹੋਇਆ ਸੂਈ ਨੂੰ।
ਅੱਛਾ,
ਆਹ ਇਹਦਾ ਬੱਚਾ ਨਾੜੂ ਨਾਲ ਹੀ ਜੀ, ਆਹ ਵੇਖ ਵੱਛਾ ਜੋ, ਵੱਛਾ ਜੀ, ਆਹ ਵੇਖ ਲਓ ਨਾੜੂ ਨਾਲ ਹੀ ਆ।
ਠੀਕ ਹੈ। ਕੀ ਜੇ ਬੱਚਾ ਕਿ ਬੱਚੀ? ਅੱਛਾ, ਠੀਕ ਹੈ, ਨਾੜੂ ਜਿਹੜਾ ਨਾਲ ਹੀ ਹੈ।
ਹਾਂ ਹਾਂਜੀ, ਇੱਕੋ ਹਿਸਾਬ ਲਾ ਲਓ, ਇਹਨੇ ਪਹਿਲੇ ਸੂਏ ਹੀ ਨਾ ਪੰਦਰਾਂ ਕਿਲੋ ਦੁੱਧ ਦਿੱਤਾ, ਦੂਜਾ ਸੂਆ ਇਹਦਾ।
ਠੀਕ ਹੈ। ਪਰ ਇਹ ਸਾਂਭੀ ਕਿਸੇ ਨੇ ਬਿਲਕੁਲੋਂ ਘੱਟ ਹੈ।
ਇਹ ਵੀ ਬਹੁਤ ਜ਼ਿਆਦਾ ਹੀ ਇਹਦੇ ਨਾਲ ਮਾੜੀ ਹੱਦੋਂ ਵੱਧ ਹੋਈ ਆ।
ਹਾਂਜੀ।
ਆ ਸਾਰਾ ਗਰਮੀਆਂ ਦਾ ਵੀ ਮੇਰੇ ਹਿਸਾਬ ਨਾਲ ਗੋਹਾ ਲੱਗਾ, ਦੋ ਦਿਨਾਂ 'ਚ ਸਾਡੇ ਕੋਲ ਲੱਥਾ ਜੋ ਆ, ਜਦੋਂ ਲਾਈਦਾ ਨਾਲ ਹੀ ਜ਼ਖਮ ਹੋ ਜਾਂਦੇ ਸੀ।
ਅੱਛਾ। ਠੀਕ ਆ। ਅੱਛਾ।
ਜੇ ਇੰਨਾ ਜ਼ਿਆਦਾ ਮਾੜਾ ਹਾਲ, ਸਿਰਫ ਮੰਜੀ ਜਿੰਨਾ ਥਾਂ ਸੀ ਉੱਥੇ ਮਗਰ ਢੇਰ ਗੋਹੇ ਦਾ ਤੇ ਬੜੀ ਔਖੀ ਕੱਢ ਕੇ ਲਿਆਂਦੀ ਵਿੱਚੋਂ।
ਅੱਛਾ।
ਉਹ ਵੀ ਮੈਂ ਆਖਿਆ ਵੀ ਪੁੰਨ ਵਾਲੀ ਗੱਲ ਆ,
ਠੀਕ ਹੈ। ਠੀਕ ਆ।
ਆਹ ਮੁੰਡਾ ਤੇ ਮੂੰਹ ਨਹੀਂ ਕਰਦਾ ਹੁੰਦਾ, ਲਿੱਸੀ ਬੜੀ ਆ। ਪਰ ਇਹ ਵੀ ਇਹਨੇ ਦੁੱਧ ਲਾਉਣਾ, ਉਹਨੇ ਵਿਚਾਰੇ ਨੇ ਸਾਨੂੰ ਅੱਠ ਲੀਟਰ ਹੀ ਦੱਸਿਆ ਸੀ, ਉਹਦੇ ਕੋਲ ਇੰਨਾ ਸੀ।
ਠੀਕ ਹੈ। ਅੱਛਾ। ਹਾਂਜੀ।
ਅਸੀਂ ਜਦੋਂ ਦੂਜੇ ਤੀਜੇ ਦਿਨ ਮੰਨ ਲਓ ਸਾਨੂੰ ਹੋ ਗਿਆ ਤੀਜਾ ਕੁ ਦਿਨ ਅੱਜ ਰੱਖੀ ਨੂੰ, ਤੇ ਇਹ ਵੀ ਆਂਦੀ ਵੀ ਮੈਂ ਦੁੱਧ ਮੈਂ ਹੀ ਦੇਣੀ, ਹੋਰ ਕੋਈ ਦਿੰਦੀ ਨਹੀਂ ਆ।
ਠੀਕ ਹੈ। ਠੀਕ ਆ।
ਛਾਲਾਂ ਹੀ ਮਾਰਦੀ ਆਉਂਦੀ ਦੋ ਦੋ ਕਿਲੋ, ਸਿੱਧੋ ਹੀ ਵੱਧਦੀ ਜਾਂਦੀ ਦਿਹਾੜੀ ਦਾ।
ਤੋਰੋ ਹਾਂ।
ਹਾਂ, ਨਹੀਂ ਸਿੰਗ ਉਹਨਾਂ ਵੱਡੇ ਸੀ ਸਾਡੇ ਕੋਲ ਨਾ, ਸਾਨੂੰ ਪਤਾ ਨਹੀਂ, ਅਸੀਂ ਕੰਧ ਨਾਲ ਬੰਨੇ ਤੇ ਖੁਰਕਦੀ ਸੀ, ਸਗੋਂ ਦੁੱਖ ਗਏ ਮਾੜੇ ਮਾੜੇ, ਤੇ ਅਸੀਂ ਹੁਣ ਟੀਕੇ ਲਾਏ ਜੋ ਇਹਨੂੰ ਹੋ ਜਾਣਗੇ ਸਹੀ।
ਤੇਰੇ ਸਿੰਗ ਤੁਸੀਂ ਵੱਢੇ ਜੇ ਕਿ ਪਿੱਛੇ ਵੱਢੇ ਆ ਜੀ? ਅੱਛਾ। ਅੱਛਾ। ਠੀਕ ਹੈ। ਠੀਕ ਹੈ। ਆਹ ਦੇਖ ਸਕਦੇ ਜੀ, ਸਿੰਗ ਇਹਦੇ ਪਿੱਛੋਂ ਕਹਿੰਦੇ ਵੱਢ।
ਉਹਨਾਂ ਤਾਂ ਵੜਦੇ ਆਂਦੇ ਠੁੱਕ ਠੁੱਕ ਕਰਦੀ ਰਹਿੰਦੀ, ਸੌਣ ਨਹੀਂ ਦਿੰਦੀ।
ਠੀਕ ਹੈ।
ਹਾਂ,
ਕਈ ਵਾਰੀ ਡੰਗਰ ਨੂੰ ਆਦਤ ਹੁੰਦੀ ਆ ਸਿੰਗ ਖੁਰਲੀ ਨਾਲ ਮਾਰਨ ਦੀ। ਲੈ ਜਿਓ ਜੀ, ਤਾਜ਼ੇ ਵੱਡੇ ਸਿੰਗ ਜੀ। ਤੇ ਇਹਦੇ ਥਣ ਥੁਣ ਓਕੇ ਪੂਰੇ?
ਬਿਲਕੁਲ ਓਕੇ, ਕਿਸੇ ਦਾ ਥਣ ਤੇ ਹੋਰ ਨਹੀਂ ਹੈਗਾ, ਉਹਦਾ ਹੈਗਾ ਸੀ ਦਸ ਆਪਾਂ।
ਬਾਕੀ ਇਹ ਆ ਕਿ ਚਾਰੂ ਚੂਰੂ ਪੂਰੀ ਆ।
ਹਾਂਜੀ, ਚਾਰੂ ਬੜੀ ਆ। ਇਹ ਹਿਸਾਬ ਲਾ ਲਓ ਵੀ ਇਸ ਤਰ੍ਹਾਂ ਹੱਥ ਜਿਸ ਤਰ੍ਹਾਂ ਜੋੜੀ ਦੇ ਨਾ, ਇਸ ਤਰ੍ਹਾਂ ਇਕੱਠੀ ਹੋਈ ਸੀ, ਅਸੀਂ ਲਿਆਂਦੀ, ਹੁਣ ਰੱਜਣ ਡਿਆ ਵੀ ਬੜੀ ਜ਼ਿਆਦੀ।
ਹਾਂਜੀ। ਠੀਕ ਹੈ। ਤੇ
ਫਿਰ ਇਹ ਵੀ ਉਂਝ ਵੀ ਦੁੱਧ ਇਹਨੇ ਜਿਹੜਾ ਪੰਦਰਾਂ ਸੋਲਾਂ ਕਿਲੋ ਜਿਹੜਾ ਆਰਾਮ ਨਾਲ ਚਵਾਈ ਜਾਣਾ, ਸਿਰਫ ਇੱਕੋ ਖਲ ਦੀ ਬੋਰੀ ਪੈ ਗਈ ਨਾ, ਉਹਦੇ ਨਾਲ ਇਹਨੇ ਐ ਰਾਜੀ ਹੋ ਜਾਣਾ।
ਠੀਕ ਆ। ਠੀਕ ਹੈ। ਤੇ ਮੁੱਲ ਇਹਦਾ?
ਮੁੱਲ ਤੇ ਹੁਣ ਏਜੰਸੀਆਂ ਦਾ ਜਿੰਨਾ ਤੁਹਾਨੂੰ ਪਤਾ ਹੈਗਾ, ਪੈਂਤੀ ਪੈਂਤੀ ਚਾਲੀ ਚਾਲੀ ਹਜ਼ਾਰ ਵੀ ਲੋਕ ਕਰੀ ਜਾਂਦੇ ਆ।
ਹਾਂਜੀ।
ਆਪਾਂ ਜਿਹੜੀ ਹਾਂ ਨਾ ਹੀ ਤੀਹ ਹਜ਼ਾਰ ਦੀ ਦਾਂਗੇ।
ਤੀਹ ਹਜ਼ਾਰ ਦੀ
ਦੁੱਧ ਇੱਥੋਂ ਠੰਡਾ ਕਰਕੇ ਦਸ ਲੀਟਰ ਵਾਲਾ ਆ, ਚਵਾ ਕੇ ਆ ਭਾਵੇਂ ਤਿੰਨ ਦਿਨ ਚਾਰ ਦਿਨ ਕਰਦਾ ਇਹ ਮਾਨ ਤਾਨ।
ਚਵਾ ਕੇ ਦੋਗੇ ਘਰ ਵਿੱਚ ਹੋਰ ਕਰ ਦੋਗੇ ਮਨ? ਕਿੰਨਾ ਕਰ ਦੋਗੇ?
ਦੱਸ ਦਿਓ ਤੁਸੀਂ, ਦੱਸ ਦਿਓ।
ਤੁਸੀਂ ਦੱਸਣਾ।
ਨਹੀਂ, ਇਹਦਾ ਤੁਸੀਂ ਕਰ ਦਿਓ ਜਿੰਨਾ ਕਰਨਾ, ਤਿੰਨ ਹਜ਼ਾਰ ਕਰ ਦਿਓ।
ਕਰ ਦਈਏ ਦੋ ਹਜ਼ਾਰ? ਅੱਛਾ, ਸਤਾਈ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂਜੀ, ਦੁੱਧ ਦਸ ਲੀਟਰ ਐ ਕੰਡੇ ਤੇ ਚਾੜਨ ਵਾਲਾ ਜੀ।
ਠੀਕ ਹੈ। ਠੀਕ ਹੈ ਜੀ।
ਹਾਂਜੀ
ਤੇ ਹੁਣ ਇੱਕ ਹੋਰ, ਇਹ ਵੀ ਸੂਈ ਸਵਾਈ ਆ, ਇਹਦਾ ਬੱਚਾ ਜੀ?
ਹਾਂਜੀ, ਇਹਦਾ ਨਹੀਂ ਬੱਚਾ ਹੈ, ਇਹ ਅਜੇ ਪਰਸੋਂ ਹੀ ਸੂਈ ਜੇ, ਬੋਲਾ ਹੀ ਇੱਕ।
ਠੀਕ ਹੈ। ਠੀਕ ਹੈ।
ਹਾਂਜੀ,
ਤੇ ਸੂਆ ਕਿੰਨਵਾਂ ਇਹਦਾ?
ਇਹਦਾ ਦੂਜਾ ਸੂਆ ਜੇ।
ਤੋਰੋ ਹਾਂ ਫਿਰ ਇਹਨਾਂ ਵੀ ਇੱਕ।
ਹਾਂਜੀ,
ਇਹ ਕਿੰਨਾ ਕੁ ਚਵਾਈ ਜਾਊਗੀ ਦੁੱਧ?
ਇਹਨੇ ਭਾਜੀ ਤੇਰਾਂ ਕੁ ਲੀਟਰ ਜਿਹੜਾ ਪਹਿਲੇ ਸੂਏ ਉਹ ਆਂਦੇ ਬਾਰਾਂ ਤੇਰਾਂ ਦੱਸਿਆ, ਅਸੀਂ ਆਂਦੇ ਵੀ ਇਹ ਬਾਰਾਂ ਤੇਰਾਂ ਹੀ ਦੇਈ ਜਾਏ ਯਾਰ, ਤਾਂ ਲਿੱਸੀ ਆ, ਪਰ ਉਹ ਆਂਦੇ ਰਾਜੀ ਸੀ।
ਠੀਕ ਆ। ਬਾਰਾਂ ਕਿਤੇ ਲਾਗੇ ਜਿਹੜਾ ਕਹਿੰਦੇ ਚਵਾਈ ਜਾਊਗੀ। ਬਾਕੀ ਤੁਸੀਂ ਖੜਨੀ ਆਪਣੀ ਸਮਝਣਾ, ਕੋਈ ਵੀ ਆ ਜਿਹੜੀ ਆਪਣੀ ਸਮਝਣਾ, ਤੁਸੀਂ ਆਪਣੀ ਜ਼ਿੰਮੇਵਾਰੀ ਤੇ ਵੇਖ ਕੇ ਖੜਨੀ ਆ ਵੀ ਇਹ ਪਸ਼ੂ ਇੰਨੇ ਦੁੱਧ ਵਾਲਾ ਹੈਗਾ ਕਿ ਨਹੀਂ ਹੈਗਾ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਪੈਂਤੀ ਹਜ਼ਾਰ ਜੇ।
ਅੱਛਾ, ਤੇ ਵਿੱਚ ਮਾਨਤਾਨ
ਹਾਂਜੀ, ਮਾਨ ਤਾਨ ਕਰ ਦੋ ਜਿੰਨਾ ਕਰਨਾ ਤੁਸੀਂ ਦੱਸ ਦਿਓ, ਪੂਰਾ ਹੀ ਕਰ ਦੋ, ਪੂਰੇ ਤੀਹ ਦੀ ਦੇ ਦਾਂਗੇ, ਪੂਰੇ ਤੀਹ ਦੀ ਦੇ ਦਾਂਗੇ, ਕਿਉਂਕਿ ਜਿੱਡੀ ਵੈੜ ਆ ਇੱਕ ਅੱਠ ਲੀਟਰ ਬੋਲਾ ਜੋ ਹੁਣ ਤਿਆਰ ਆ ਜਿਹੜਾ ਬਿਲਕੁਲ ਤਸੱਲੀ ਚੋ ਕੇ ਐ ਵੱਧ ਵਧਣਾ ਹੈ ਨਾ ਦੁੱਧ ਦਿਨੋਂ ਦਿਨ ਹੀ ਮੰਨ ਲਓ ਕਰਕੇ ਦਾਂਗੇ ਇੱਥੋਂ ਚੋ ਕੇ ਆਪਣਾ ਸਾਰੇ ਡੰਗਰ ਸੂਏ ਸਵਾਏ ਚੋ ਚਵਾ ਕੇ, ਉਹ ਜਿਹੜੀ ਗੱਭਣ ਹੈ ਉਹ ਚੈੱਕ ਕਰਾ ਕੇ ਦਾਂਗੇ।
ਤਿੰਨ ਹਜ਼ਾਰ ਕਰ ਦਈਏ ਇਹਦਾ ਵੀ? ਅੱਛਾ, ਪੂਰੇ ਤੀਹ ਹਜ਼ਾਰ ਦੀ ਇਹ ਵੀ। ਮੌਕੇ ਤੇ ਬੋਲਾ ਕਿੰਨਾ ਜੀ ਇਹਦੇ ਕੋਲ? ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਖਾਲੀ ਨਿਕਲੂਗੀ ਤੇ ਪੰਜ ਹਜ਼ਾਰ ਘੱਟ ਲਵਾਂਗੇ, ਵੀਹ ਹਜ਼ਾਰ ਲਵਾਂਗੇ, ਤੇ ਜੇ ਮੰਨ ਲਓ ਵੀ ਗੱਭਣ ਨਿਕਲੀ ਤੇ ਫਿਰ ਪੰਜੀ ਹਜ਼ਾਰ ਚੋਂ ਕੋਈ ਮਾਣ ਤਾਣ ਕਰਾਂਗੇ ਜ਼ਰੂਰ, ਜਿੰਨਾ ਵੀ ਭੈਣ ਭਰਾ ਕੋਈ ਕਰੂਗਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਧੰਨਵਾਦ।
ਬਾਕੀ ਕੋਈ ਵੀਰ ਇੱਥੋਂ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖੜੇ, ਪਸੰਦ ਹੋਵੇ ਤੇ ਲੈ ਜੇ, ਨਾ ਪਸੰਦ ਹੋਵੇ ਤੇ ਇੱਥੇ ਰਹਿਣ ਦੇ।
ਹਾਂਜੀ।